ਕਮੇਟੀ ਵੱਲੋਂ ਇਹ ਬਹੁਤ ਵਧੀਆ ਪਲੇਟਫਾਰਮ ਮਿਲਿਆ ਸਾਨੂੰ ਸਿੱਖਣ ਨੂੰ, ਜਿਹਦੇ ਵਿੱਚ ਅਸੀਂ Gurmat Camp ਦੇ ਵਿੱਚ ਅਲੱਗ-ਅਲੱਗ ਸਕੂਲਾਂ ਦੇ ਵਿਦਿਆਰਥੀ ਨੈਤਿਕ ਸਿੱਖਿਆ ਦੇ ਨਾਲ ਨਾਲ ਧਾਰਮਿਕ ਸਿੱਖਿਆ ਤੇ ਨਾਲ ਦੀ ਨਾਲ ਸਰੀਰਕ ਸਿੱਖਿਆ ਨਾ, ਉਹ ਵੀ ਅਸੀਂ ਸਿੱਖ ਰਹੇ ਹਾਂ। ਤਾਂ ਪਰ ਸਭ ਤੋਂ ਪਹਿਲਾਂ ਸਾਡਾ ਜਿਹੜਾ ਧਰਮੀ ਹੋਣਾ ਬਹੁਤ ਜ਼ਰੂਰੀ ਆ, ਸਾਨੂੰ ਆਪਣੇ ਧਰਮ ਬਾਰੇ ਵੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ। ਸ਼੍ਰੀ Amritsar Sahib ਵਿਖੇ ਹੱਥ ਖੜੇ ਕਰਨੇ ਆ ਬੇਟਾ, ਕਿਹੜਾ ਤਖਤ ਆ? ਹੱਥ ਖੜੇ ਕਰੋ, ਸ਼ਾਬਾਸ਼। ਸ਼੍ਰੀ Amritsar Sahib ਵਿਖੇ ਕਿਹੜਾ ਤਖਤ ਆ? ਹਾਂਜੀ, ਤਖਤੂਪੁਰਾ School ਤੋਂ ਜਿਹੜਾ ਬੱਚਾ ਆਇਆ, ਹੱਥ ਖੜੇ ਕਰ ਦੱਸੋ। ਹਾਂਜੀ ਬੇਟਾ, ਉੱਚੀ ਬੋਲ ਕੇ।
ਜੀ, ਸ਼੍ਰੀ Akal Takhat Sahib.
ਹਾਂਜੀ, ਸ਼੍ਰੀ Akal Takhat Sahib. ਹਾਂਜੀ ਬੇਟਾ, ਪਤਾ ਸ਼੍ਰੀ Akal Takhat Sahib ਦੀ ਨੀਂਹ ਕਿਹਨੇ ਰੱਖੀ ਸੀ? ਕਿਹਨੇ ਬਣਵਾਇਆ? ਕਿਹਨੇ ਬਣਵਾਇਆ? ਹਾਂਜੀ ਬੇਟਾ, ਸ਼ਾਬਾਸ਼। ਹਾਂਜੀ, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਕੀ ਕੀਤਾ ਸੀਗਾ? Akal Takhat Sahib ਜੀ ਦਾ ਨਿਰਮਾਣ ਕਰਵਾਇਆ। ਦੇਖੋ, ਅਕਾਲ ਤਖਤ ਦਾ ਨਿਰਮਾਣ ਕਿਉਂ ਕਰਵਾਇਆ ਬੋਲਿਆ ਜਾਂਦਾ? ਜਿਵੇਂ ਦਿੱਲੀ ਦਾ ਤਖਤ ਆ, ਦਿੱਲੀ ਦੇ ਤਖਤ ਤੇ ਬਾਦਸ਼ਾਹ, ਮੁਗਲ ਬਾਦਸ਼ਾਹ ਬੈਠਦੇ ਸੀ, ਤਾਂ ਇਸ ਤਖਤ ਦੇ ਉੱਤੇ ਸਾਡੇ ਮੀਰੀ ਪੀਰੀ ਦੇ ਬਾਦਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬੈਠ ਬਿਰਾਜਮਾਨ ਹੁੰਦੇ ਸਨ, ਹਨਾ। ਉਹ ਤਖਤ ਦੇ ਬਰਾਬਰ ਆਪਣਾ ਤਖਤ ਚੱਲਦਾ ਸਾਡਾ। ਇਹ ਸਾਡੇ ਲਈ ਬਹੁਤ ਮਾਣ ਦੀ ਗੱਲ ਆ। ਸਭ ਤੋਂ ਪਹਿਲਾ ਤਖਤ ਵੀ ਸਾਡੇ ਜਿਹੜੇ ਹੈਗੇ ਆ, ਉਹ ਕੀ ਆ? Akal Takhat Sahib, ਜੋ Amritsar Sahib ਵਿਖੇ ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ, ਉਹਦੇ ਸਾਹਮਣੇ ਜੋ ਸੁਭਾਈਮਾਨ ਹੈ ਨਾ। ਇਹ ਤਖਤ ਬਣਾਉਣ ਦਾ ਕਾਰਨ ਕੀ ਬਣਿਆ, ਕਿਉਂ ਬਣਾਏ ਗਏ? ਕਿਉਂਕਿ ਸਾਨੂੰ ਪਤਾ ਕਿ ਜਦੋਂ ਮੁਗਲ ਜਿਹੜੇ ਆ, ਉਹਨਾਂ ਨੇ ਭਾਰਤ ਦੇ ਵਿੱਚ ਅਤਿਆਚਾਰ ਕਰਨਾ ਸ਼ੁਰੂ ਕੀਤਾ, ਤਾਂ ਇੱਕ ਸਿੱਖ, ਇੱਕੋ ਇੱਕ ਕੌਮ ਸੀ ਸਿੱਖ, ਜਿਹੜੀ ਉਸ ਜ਼ੁਲਮ ਦੇ ਖਿਲਾਫ ਡਟ ਕੇ ਖੜੀ ਆ। ਕਿਉਂਕਿ ਯੂਨਾਨ ਏਸ਼ੀਆ ਵਿੱਚ ਬੜੇ ਯੁੱਧ ਹੋਏ ਆ, ਉਹ ਯੁੱਧ ਜਰ ਜੋਰੂ ਤੇ ਜ਼ਮੀਨ ਪਿੱਛੇ ਹੋਏ ਆ। ਜਰ ਜੋਰੂ ਜ਼ਮੀਨ, ਜਰ ਪਤਾ ਨਾ, ਜਰ ਜੋਰੂ ਜ਼ਮੀਨ, ਕਿਉਂਕਿ ਜਾਂ ਇਸ ਤਰ੍ਹਾਂ ਪਿੱਛੇ ਲੜਾਈਆਂ ਹੁੰਦੀਆਂ ਰਹੀਆਂ ਜਾਂ ਜ਼ਮੀਨਾਂ ਪਿੱਛੇ ਲੜਾਈਆਂ ਹੁੰਦੀਆਂ ਰਹੀਆਂ। ਇੱਕੋ ਇੱਕ ਜੰਗ ਸੀਗੀ ਜਿਹੜੀ ਅਕਾਲ ਤਖਤ ਤੋਂ ਹੁੰਦੀ ਹੋਈ ਤਖਤ ਸ੍ਰੀ ਕੇਸਗੜ੍ਹ ਤੋਂ ਚੱਲਦੀ ਹੋਈ ਜਿਹੜੀ ਅੱਜ ਤੱਕ ਚੱਲ ਰਹੀ ਆ। ਉਹ ਜੰਗ ਜਿਹੜੀ ਹੈਗੀ ਆ, ਇੱਕ ਮਾਨਵਤਾ ਦੇ ਲਈ, ਇੱਕ ਇਨਸਾਨੀਅਤ ਦੇ ਲਈ ਲੜੀ ਜਾ ਰਹੀ ਆ। ਇਹਦੇ ਵਿੱਚ ਅਸੀਂ ਕੋਈ ਜ਼ਮੀਨ ਪਿੱਛੇ ਜਾਂ ਅਸੀਂ ਕੋਈ ਇਸ ਤਰ੍ਹਾਂ ਦੇ ਪਿੱਛੇ ਜਾਂ ਕਿਸੇ ਹੋਰ ਚੀਜ਼ ਪਿੱਛੇ ਸਾਡੀ ਲੜਾਈ ਨਹੀਂ ਹੋਈ ਹੈ ਨਾ।
ਤਾਂ ਉਹ ਜਿਹੜੀ ਜੰਗ ਸੀਗੀ, ਇਹ ਜੰਗ ਦੇ ਨੇ, ਇਸ ਤਖਤ ਨੇ ਮੁਗਲ ਬਾਦਸ਼ਾਹ ਦੇ ਤਖਤੇ ਤਾਊਸ ਦੀ ਸੈੱਲ ਨੂੰ ਪੱਟ ਕੇ ਅਕਾਲ ਤਖਤ ਦੇ ਅੱਗੇ ਝੁਕਣ ਲਈ ਮਜਬੂਰ ਕਰ ਦਿੱਤਾ। ਪਤਾ ਨਾ ਸਾਨੂੰ ਸਾਰਿਆਂ ਨੂੰ ਹਨਾ ਕਿੰਨੇ ਹਮਲੇ ਹੋਏ ਭਾਰਤ ਦੇ ਉੱਤੇ। ਅਹਿਮਦ ਸ਼ਾਹ ਅਬਦਾਲੀ ਆਇਆ, ਬਾਬਰ ਆਇਆ, ਠੀਕ ਹੈ, ਕਿੰਨਿਆਂ ਨੇ ਹੀ ਜ਼ੋਰ ਲਾ ਕੇ ਦੇਖ ਲਿਆ, ਪਰ ਸਿੰਘ ਮੁੱਕੇ ਨਹੀਂ ਮੁੱਕੇ ਨਾ। ਠੀਕ ਹੈ ਜੀ। ਦੂਸਰਾ ਤਖਤ, ਪਹਿਲੇ ਤਖਤ ਹੋ ਗਏ ਸ੍ਰੀ Akal Takhat Sahib, ਦੂਸਰਾ ਤਖਤ, ਹਾਂਜੀ ਬੇਟਾ ਹੱਥ ਖੜੇ ਕਰੋ, ਦੂਸਰਾ ਤਖਤ ਕਿਹੜਾ ਆਪਣਾ? ਹੱਥ ਖੜੇ ਕਰੋ, ਸ਼ਾਬਾਸ਼। ਹਾਂਜੀ ਬੇਟਾ ਸ਼ਾਬਾਸ਼।
ਪਟਨਾ ਸਾਹਿਬ।
ਤਖਤ ਸ੍ਰੀ ਪਟਨਾ ਸਾਹਿਬ ਜਿਹੜਾ ਹੈਗਾ ਉਹ ਸ਼ਹਿਰ ਦਾ ਨਾਮ ਆ, ਤਖਤ ਦਾ ਨਾਮ ਕੀ ਆ?
ਤਖਤ ਸ੍ਰੀ ਹਰਿਮੰਦਰ ਸਾਹਿਬ।
ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਬਿਹਾਰ ਵਿੱਚ ਆ। ਠੀਕ ਹੈ ਜੀ। ਉੱਥੇ ਉਸ ਦਾ ਸੰਬੰਧ ਕਿਸ ਗੁਰੂ ਦੇ ਨਾਲ ਆ? ਉਸ ਤਖਤ ਦਾ ਕੀ ਹੋਇਆ ਸੀ ਉਹ ਤਖਤ ਤੇ, ਕਿੱਦਾਂ, ਕਿਉਂ ਉਹ ਤਖਤ ਦਾ ਨਿਰਮਾਣ ਕਿਵੇਂ ਹੋਇਆ? ਹਾਂਜੀ ਬੇਟਾ ਸ਼ਾਬਾਸ਼।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਧਰਤੀ ਹੈ ਤਾਂ।
ਹਾਂਜੀ, ਉਹ ਸ਼੍ਰੀ ਸਾਹਿਬ ਕਲਾਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਸਥਾਨ ਦੀ ਧਰਤੀ ਆ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਬਿਹਾਰ ਵਿਖੇ। ਉਸ ਤੋਂ ਬਾਅਦ ਤੀਸਰਾ ਤਖਤ, ਤੀਸਰਾ Takhat Sahib ਕੌਣ, ਕਿਹੜਾ ਸਾਡਾ ਤੇ ਕਿੱਥੇ ਆ? ਹਾਂਜੀ ਸ਼ਾਬਾਸ਼ ਬੇਟਾ, ਹੱਥ ਖੜੇ ਕਰੋ। ਹਾਂਜੀ ਬੇਟਾ ਤੁਸੀਂ ਦੱਸੋ।
ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ।
ਬੇਟਾ ਖੜੇ ਹੋ ਕੇ ਜਵਾਬ ਦਿਆ ਕਰੋ।
ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਕਿੱਥੇ ਆ ਉਹ?
ਅਨੰਦਪੁਰ।
ਸ਼੍ਰੀ ਅਨੰਦਪੁਰ ਸਾਹਿਬ। ਹੁਣ ਦੇਖੋ ਕੇਸਾਂ ਦੀ ਮਹੱਤਤਾ ਨੂੰ ਮੁੱਖ ਰੱਖਦੇ ਹੋਏ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਤਖਤ ਦਾ ਨਾਮ ਕੀ ਰੱਖ ਦਿੱਤਾ? ਤਖਤ ਸ੍ਰੀ ਕੇਸਗੜ੍ਹ ਸਾਹਿਬ। ਦੇਖੋ ਕੇਸਾਂ ਨੂੰ ਕਿੰਨੀ ਮਹਾਨਤਾ ਦਿੱਤੀ ਹੈ ਨਾ, ਦਿੱਤੀ ਹੈ ਨਾ ਸਾਨੂੰ। ਤੁਹਾਨੂੰ ਪਤਾ ਜਦੋਂ ਚਮਕੌਰ ਦੀ ਜੰਗ ਦੇ ਵਿੱਚ ਜਦੋਂ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਇੱਥੋਂ ਚਲੇ ਜਾਓ, ਕਿਉਂਕਿ ਸਾਡੇ ਵਰਗੇ ਤਾਂ ਸਿੱਖ ਤੁਹਾਨੂੰ ਹਜ਼ਾਰਾਂ ਮਿਲ ਜਾਣਗੇ ਪਰ ਸਾਨੂੰ ਤੁਹਾਡੇ ਵਰਗਾ ਗੁਰੂ ਨਹੀਂ ਮਿਲਣਾ। ਤਾਂ ਫਿਰ ਗੁਰੂ ਸਾਹਿਬ ਨੇ ਆਪਣਾ ਜੋੜਾ ਜਿਹੜਾ ਸੀਗਾ ਉਹ ਉਤਾਰ ਦਿੱਤਾ ਸੀ। ਕਿਉਂ ਉਤਾਰਿਆ ਸੀਗਾ ਪਤਾ ਕਿਸੇ ਨੂੰ?
ਤਾਂ ਕਿ ਸ਼ਹੀਦ ਸਿੰਘਾਂ ਦੇ ਮ੍ਰਿਤਕ ਸਰੀਰਾਂ ਦੇ ਵਿੱਚ ਕੇਸ ਜਿਹੜੇ ਉਹਨਾਂ ਦੇ ਪੈਰ ਨੂੰ ਨਾ।
ਤਾਂ ਹਾਂ, ਕਿਉਂਕਿ ਉਹਨਾਂ ਦੇ ਜਿਹੜੇ ਜੋੜੇ ਆ ਪਾਏ ਹੋਏ, ਉਹਨਾਂ ਦੇ ਜਿਹੜੇ ਕੇਸ ਜਿਹੜੇ ਹੈਗੇ ਆ ਉਹਨਾਂ ਨੂੰ ਨਾ ਲੱਗਣ, ਤਾਂ ਉਹਨਾਂ ਨੇ ਆਪਣਾ ਜੋੜਾ ਤੱਕ ਉਤਾਰ ਦਿੱਤਾ ਸੀ। ਦੇਖੋ ਇੰਨੀ ਮਹਾਨਤਾ ਇੰਨੀ ਕਿਸ ਨੂੰ ਦਿੱਤੀ ਆ ਗੁਰੂ ਸਾਹਿਬ ਜੀ ਨੇ। ਉਸ ਤੋਂ ਅੱਗੇ ਚੌਥਾ Takhat Sahib, ਚੌਥਾ Takhat Sahib. ਹਾਂਜੀ ਸ਼ਾਬਾਸ਼ ਬੇਟਾ, ਹੱਥ ਖੜੇ ਕਰੋ ਸਾਰੇ, ਇੱਧਰ ਧਿਆਨ ਰੱਖੋ। ਹਾਂਜੀ ਬੇਟਾ ਤੁਸੀਂ ਦੱਸੋ।
ਤਖਤ ਸ੍ਰੀ ਹਜ਼ੂਰ ਸਾਹਿਬ।
ਤਖਤ ਸ੍ਰੀ ਚੌਥੇ ਤਖਤ ਬੇਟਾ, ਚੌਥਾ ਹਾਂਜੀ, ਸ਼ਾਬਾਸ਼। ਤਖਤ ਸ੍ਰੀ ਦਮਦਮਾ ਸਾਹਿਬ ਕਿੱਥੇ ਆ? ਤਖਤ ਸ੍ਰੀ ਦਮਦਮਾ ਸਾਹਿਬ, ਸ਼ਾਬਾਸ਼, ਹੱਥ ਖੜੇ ਕਰੋ ਬੇਟਾ।
ਸਾਬੋ ਕੀ ਤਲਵੰਡੀ।
ਹਾਂਜੀ, ਤਲਵੰਡੀ ਸਾਬੋ। ਤਲਵੰਡੀ ਸਾਬੋ ਕਿਹੜੇ ਜ਼ਿਲ੍ਹੇ ਵਿੱਚ ਆ? ਬਠਿੰਡਾ ਜ਼ਿਲ੍ਹੇ ਦੇ ਵਿੱਚ ਆ। ਉਸ ਤਖਤ ਤੇ ਦਮਦਮਾ ਸਾਹਿਬ, ਦਮਦਮਾ ਸਾਹਿਬ ਜਦੋਂ ਆਪਾਂ ਦੇਖਦੇ ਹਾਂ ਵੀ ਗੁਰੂ ਸਾਹਿਬ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੋਂ ਜਦੋਂ ਮੁਗਲਾਂ ਨੇ ਝੂਠੀਆਂ ਕਸਮਾਂ ਖਾਧੀਆਂ ਕਿ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਦੇ, ਪਰ ਕੀ ਹੋਇਆ ਸੀਗਾ? ਕੀ ਉਹਨਾਂ ਨੇ ਸੱਚੀ ਕਸਮਾਂ ਖਾ ਕੇ ਹਮਲਾ ਕਰਨ ਨਹੀਂ ਕੀਤਾ ਸੀ? ਕਰ ਦਿੱਤਾ ਸੀਗਾ। ਸਰਸਾ ਨਦੀ ਤੇ ਆ ਕੇ ਜਿਹੜਾ ਪਰਿਵਾਰ ਵਿਛੜ ਗਿਆ ਸੀ ਗੁਰੂ ਸਾਹਿਬ ਜੀ ਦਾ, ਤਾਂ ਉੱਥੋਂ ਚੱਲਦੇ ਚੱਲਦੇ ਗੁਰੂ ਸਾਹਿਬ ਜੀ ਸਾਰੇ ਇਲਾਕੇ ਦੇ ਵਿੱਚ ਹੁੰਦੇ ਹੋਏ ਦਮਦਮਾ ਸਾਹਿਬ ਪਹੁੰਚੇ ਸੀ। ਉਸ ਪਵਿੱਤਰ ਧਰਤੀ ਤੇ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕੀਤਾ ਸੀ? ਕਿਹੜਾ ਮਹਾਨ ਕਾਰਜ ਕੀਤਾ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ? ਪਤਾ ਬੇਟਾ ਕਿਸੇ ਨੂੰ? ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਭ ਤੋਂ ਮਹਾਨ ਕਾਰਜ? ਹਾਂਜੀ ਬੇਟਾ, ਸ਼ਾਬਾਸ਼।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵਿੱਚ ਨੌਵੇਂ ਪਾਤਸ਼ਾਹ ਜੀ ਬਾਣੀ ਦਰਜ ਦਰਜ
ਸ਼ਾਬਾਸ਼, ਠੀਕ ਹੈ, ਬੈਠੋ ਬੇਟਾ। ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇੱਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਨਾਲ ਹੀ ਤਖਤ ਦੇ ਗੁਰਦੁਆਰਾ ਲਿਖਣਸਰ ਸਾਹਿਬ, ਜਿੱਥੇ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਗੁਰੂ ਅਰਜਨ ਸਾਹਿਬ ਜੀ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਸੀ, ਤਾਂ ਉਹਦੇ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਕਰਨੀ ਸੀ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਉਹ ਬਾਣੀ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਲਿਖਣ ਦਾ ਕਾਰਜ ਕਿਹੜੇ ਸਿੱਖ ਨੇ ਨਿਭਾਇਆ ਸੀ? ਸ਼ਾਬਾਸ਼, ਹੱਥ ਖੜੇ ਕਰੋ ਬੇਟਾ। ਲਿਖਣ ਦਾ ਕਾਰਜ, ਹਾਂਜੀ ਬੇਟਾ, ਹਾਂਜੀ ਹਾਂਜੀ, ਸ਼ਾਬਾਸ਼, ਉੱਚੀ ਬੋਲੋ। ਭਾਈ ਮਨੀ ਸਿੰਘ ਜੀ, ਸ਼ਾਬਾਸ਼। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੀ ਬਾਣੀ ਦਰਜ ਕਰਨੀ ਸੀ, ਕਿਉਂਕਿ ਉੱਥੇ ਜਿਹੜੇ ਧੀਰ ਮੱਲੀਏ ਸੀਗੇ ਉਹਨਾਂ ਕੋਲ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਨਹੀਂ ਸੀ। ਪਤਾ ਤੁਹਾਨੂੰ ਇਸ ਗੱਲ ਦਾ? ਉਹਨਾਂ ਕੋਲ ਪੋਥੀਆਂ ਸੀ, ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਕੇ ਸਿੰਘਾਂ ਨੂੰ ਭੇਜਿਆ ਉਹਨਾਂ ਕੋਲ ਵੀ ਪੋਥੀਆਂ ਲੈ ਕੇ ਆਓ, ਤਾਂ ਕੀ ਕਿਹਾ ਸੀ ਉਹਨਾਂ ਨੇ? ਕਹਿੰਦੇ ਜੇ ਏਡਾ ਵੱਡਾ ਗੁਰੂ ਆ ਤਾਂ ਉਹਨੂੰ ਇਹ ਨਹੀਂ ਪਤਾ ਗੁਰੂ ਗ੍ਰੰਥ ਸਾਹਿਬ 'ਚ ਪਹਿਲੇ ਗੁਰੂਆਂ ਨੇ ਕਿਹੜੀ ਬਾਣੀ ਲਿਖੀ ਆ। ਤਾਂ ਗੁਰੂ ਗ੍ਰੰਥ ਸਾਹਿਬ ਜਿਹੜੇ ਆ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਮੁਖਾਰਬਿੰਦ ਤੋਂ ਟੱਚ ਹੋ ਕੇ ਕਹਿ ਲਓ ਵੀ ਉਹਨਾਂ ਨੇ ਬੋਲ ਕੇ ਸਾਰੀ ਭਾਈ ਮਨੀ ਸਿੰਘ ਜੀ ਤੋਂ ਬੀੜ ਜਿਹੜੀ ਉੱਥੇ ਤਿਆਰ ਕਰਵਾਈ, ਜਿਹਦੇ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨੂੰ ਦਰਜ ਕੀਤਾ ਗਿਆ। ਉਸ ਤੋਂ ਅੱਗੇ ਪੰਜਵਾਂ ਤਖਤ, ਸ਼ਾਬਾਸ਼ ਬੇਟਾ, ਪੰਜਵਾਂ ਤਖਤ, ਉਸ ਤਖਤ ਦਾ ਨਾਮ ਕੀ ਆ, ਕਿੱਥੇ ਸਥਿਤ ਹੈ ਉਹ? ਹਾਂਜੀ ਬੇਟਾ, ਸ਼ਾਬਾਸ਼।
ਤਖਤ ਸ੍ਰੀ ਹਜ਼ੂਰ ਸਾਹਿਬ ਜੀ।
ਕਿਹੜੀ ਜਗ੍ਹਾ ਤੇ ਹੈ ਇਹ ਬੇਟਾ? ਤਖਤ ਸ੍ਰੀ ਹਜੂਰ ਸਾਹਿਬ, ਪੰਜਵੇਂ ਤਖਤ ਸਾਡੇ ਨੰਦੇੜ। ਨੰਦੇੜ ਕਿਹੜੇ ਸਟੇਟ ਦੇ ਵਿੱਚ ਆ? ਅਬਚਲ ਨਗਰ ਨੰਦੇੜ, ਮਹਾਰਾਸ਼ਟਰ ਦੇ ਵਿੱਚ। ਪੰਜ ਤਖਤ ਸਾਡੇ ਜਿਹੜੇ ਹੈਗੇ ਆ ਸੁਭਾਇਮਾਨ ਆ ਸਿੱਖ ਧਰਮ ਦੇ ਵਿੱਚ। ਪਹਿਲੇ ਤਖਤ ਦਾ ਨਾਮ ਸ੍ਰੀ, ਦੂਸਰੇ ਤਖਤ ਦਾ ਨਾਮ ਸ੍ਰੀ ਹਰਿਮੰਦਰ ਸਾਹਿਬ, ਕਿੱਥੇ ਆ ਇਹ?
ਹਰਿਮੰਦਰ ਸਾਹਿਬ।
ਪਟਨਾ, ਬਿਹਾਰ। ਤੀਸਰੇ ਤਖਤ ਦਾ ਨਾਮ ਤਖਤ ਸ੍ਰੀ ਕੇਸਗੜ੍ਹ ਸਾਹਿਬ, ਕਿਹੜੀ ਜਗ੍ਹਾ ਤੇ ਆ? ਚੌਥੇ ਤਖਤ ਦਾ ਨਾਮ ਕੀ ਆ ਆਪਣੇ ਦਾ?
ਇਹ ਕਿਹੜੀ ਜਗ੍ਹਾ ਤੇ ਹੈ? ਤੇ ਪੰਜਵੇਂ ਤਖਤ ਦਾ ਨਾਮ ਕੀ ਆ ਆਪਣੇ ਦਾ?
ਹਜ਼ੂਰ ਸਾਹਿਬ।
ਕਿੱਥੇ ਆ ਇਹ? ਨਾਂਦੇੜ, ਅਬਚਲ ਨਗਰ ਨਾਂਦੇੜ, ਮਹਾਰਾਸ਼ਟਰ ਦੇ ਵਿੱਚ। ਉੱਥੇ ਬੈਠ ਕੇ ਫਿਰ ਗੁਰੂ ਸਾਹਿਬ ਨੇ ਕਿਹੜਾ ਮਹਾਨ ਕਾਰਜ ਕੀਤਾ ਸੀ? ਕਿਹੜਾ ਮਹਾਨ ਕਾਰਜ ਕੀਤਾ ਹਜੂਰ ਸਾਹਿਬ ਦੀ ਧਰਤੀ ਤੇ ਬੈਠ ਕੇ? ਹਾਂ ਬੇਟਾ, ਹੱਥ ਖੜਾ ਪਿੱਛੇ ਤੇਰਾ। ਹਾਂਜੀ, ਬਾਕੀ ਬੱਚਿਆਂ ਨੂੰ ਨਹੀਂ ਪਤਾ, ਸਿਰਫ ਤਿੰਨ ਬੱਚੇ ਹੀ ਹੱਥ ਖੜੇ ਕਰ ਰਹੇ ਆ। ਉਸ ਜਗ੍ਹਾ ਤੇ ਬੈਠ ਕੇ ਸਭ ਤੋਂ ਮਹਾਨ ਕਾਰਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕਿਹੜੇ ਕਿਹੜੇ ਕੀਤੇ ਗਏ? ਦੋ ਮਹਾਨ ਕਾਰਜ ਕੀਤੇ ਆ। ਹਾਂਜੀ ਬੇਟਾ, ਪਹਿਲਾ।
ਦੇਹਧਾਰੀ ਗੁਰੂ ਦੀ ਪਰੰਪਰਾ ਖਤਮ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ੀ।
ਸ਼ਾਬਾਸ਼। ਦੇਹਧਾਰੀ ਗੁਰੂ ਦੀ ਪਰੰਪਰਾ ਖਤਮ ਕਰਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ
ਗੁਰਤਾ ਗੱਦੀ ਪ੍ਰਦਾਨ।
ਗੁਰਤਾ ਗੱਦੀ ਦਿੱਤੀ। ਠੀਕ ਹੈ ਜੀ, ਬੈਠੋ। ਸ਼ਾਬਾਸ਼ ਬੇਟਾ। ਤਾਂ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਕਹਿ ਦਿੱਤਾ ਸੀ ਕਿ ਜੇ ਅੱਜ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿੱਖਾਂ ਦੇ ਗੁਰੂ ਹੋਣਗੇ। ਠੀਕ ਹੈ ਜੀ। ਤੇ।